ਵੀਡੀਓ ਦੇਖੋ ਬਈ, ਵੈਸਟ ਅਫਰੀਕਾ ਦਾ ਇੱਕ ਕੰਟਰੀ ਆ ਬਰਕੀਨੋ ਫਾਸੋ। ਉੱਥੋਂ ਦੇ ਰਾਸ਼ਟਰਪਤੀ ਨੇ ਆਪਦੇ ਵਿੱਤ ਮੰਤਰੀ ਨੂੰ ਜਦੋਂ ਪਤਾ ਲੱਗਿਆ ਵੀ ਇਹ corruption ਕਰਦਾ, ਤੇ ਫਿਰ ਉਹਨੇ ਉਹਦੀ ਸਜ਼ਾ ਵੀ ਮਿਸਾਲੀ ਦਿੱਤੀ। ਕਹਿੰਦਾ, ਲੋਕਾਂ ਨੇ ਤੈਨੂੰ ਇੱਥੇ ਭੇਜਿਆ ਸੀ, ਤੂੰ ਲੋਕਾਂ ਦਾ ਪੱਖ ਕੀ ਕਰਨਾ ਸੀ, ਕੀ ਪੱਖ ਦੇਖਣਾ ਸੀ, ਤੂੰ ਤਾਂ ਆਪਦੇ ਢਿੱਡ ਨੂੰ ਤੁਰ ਪਿਆ। ਤੇ ਉਹਨਾਂ ਨੇ ਜਿਹੜਾ ਉੱਥੋਂ ਦਾ ਰਾਸ਼ਟਰਪਤੀ ਹੈ, ਲੋਕਾਂ ਦੇ ਹਵਾਲੇ ਉਹਨੂੰ ਕਰਤਾ ਵੀ ਤੁਸੀਂ ਇਹਨੂੰ ਬਣਾਉਣ ਵਾਲੇ ਹੋ ਤੇ ਹੁਣ ਤੁਸੀਂ ਇਹਨੂੰ ਵਿਗਾੜੋ। ਤੇ ਫਿਰ ਦੇਖੋ ਵੀ ਸਰਵਿਸ ਹੁੰਦੀ, ਸਵਾਦ ਆ ਗਿਆ। ਯਾਰ ਕਾਸ਼ ਕਿਤੇ ਆਪਣੇ ਵੀ ਇਹੋ ਜਿਹਾ ਸਿਸਟਮ ਹੋ ਜੇ, ਚਾਹੇ ਰਾਜ ਹੋਵੇ, ਚਾਹੇ ਸੈਂਟਰ ਹੋਵੇ, ਸਾਰੇ ਜਿੰਨੇ ਵੀ ਆਪਣੇ ਮੰਤਰੀ ਨੇ ਸਾਬਕਾ, ਮੌਜੂਦਾ, ਜਿਨ੍ਹਾਂ ਨੇ ਢਿੱਡ ਵੱਡੇ ਕਰੇ ਆ ਲੋਕਾਂ ਦਾ ਕੰਮ ਕਰਨ ਦੀ ਬਜਾਏ ਆਪਦਾ ਹੀ ਢਿੱਡ ਭਰਿਆ ਤੇ ਆਪਣੇ ਦੇਸ਼ ਨੂੰ ਕਿੱਥੇ ਪਹੁੰਚਾਤਾ। ਜੇ ਕਿਤੇ ਮੌਕਾ ਮਿਲ ਜੇ, ਮੈਂ ਕਹਿਣਾ ਸੰਗਤ ਇਹੋ ਜਿਹੀ ਸੇਵਾ ਕਰੂਗੀ, ਬੜਾ ਸੁਧਾਰ ਹੋ ਜੂ। ਪਰ ਲੱਗਦਾ ਨਹੀਂ, ਪੋਸੀਬਲ ਹੈ ਨਹੀਂ ਇਹ। ਕਿਉਂ ਕੋਈ ਵੀ ਨਹੀਂ ਚਾਹੁੰਦਾ, ਇਹ ਸਾਰੇ ਰਲੇ ਮਿਲੇ ਨੇ, ਆਪਸ ਚ ਰਲ ਗੱਡ ਹੋ ਜਾਂਦੇ ਆ। ਕਿਉਂ ਜਿਹੜਾ ਆਉਂਦਾ ਗਾ, ਉਹ ਕੁਰਸੀ ਦੇਖ ਕੇ ਬਸ ਉਹਨੂੰ ਵੀ ਉਹੋ ਜਿਹੀ ਉਹ ਲੱਗ ਜਾਂਦਾ। ਬਾਕੀ ਪ੍ਰਮਾਤਮਾ ਕਰੇ, ਕੁਦਰਤੋਂ ਕੋਈ ਇਹੋ ਜਿਹਾ ਹੱਲ ਹੋ ਜੇ ਤਾਂ ਸਵਾਦ ਆ ਜੇ। ਬਾਈ ਆਹ ਮਿਸਾਲੀ ਸਜ਼ਾ ਇੱਕ, ਆਨੰਦ ਕਿੰਨਾ ਆਇਆ ਦੇਖੋ। ਮੇਰੇ ਕੋਲੇ ਕਾਫੀ ਟਾਈਮ ਦੀ ਵੀਡੀਓ ਆਈ ਵੀ ਸੀ ਤੇ ਮੈਨੂੰ ਤਾਂ ਦੇਖ ਕੇ ਬਹੁਤ ਸਵਾਦ ਆਇਆ ਬਾਈ। ਬਾਕੀ ਆਨੰਦ ਤੁਸੀਂ ਵੀ ਲਓ ਤੇ ਇਹਨੂੰ ਸ਼ੇਅਰ ਕਰਿਓ ਤਾਂ ਕਿ ਹੋ ਸਕਦਾ ਕਿਸੇ ਦੇ ਮਾੜਾ ਮੋਟਾ ਕੰਨ ਤੇ ਜੂੰ।